ਹਰਜਿੰਦਰਪਾਲ ਕੌਰ ਢਿੱਲੋਂ ਦੀ ਰਚਨਾ ਮਾਂ ਦੀ ਨਿੱਘੀ ਗੋਦ ਰੂਹ ਦੇ ਸੁੱਖਾਂ ਦਾ ਅਸਲੀ ਖਜ਼ਾਨਾ। ਮਾਂ ਮਮਤਾ ਦੀ ਮੂਰਤ, ਮਾਂ ਰੱਬ ਦਾ ਦੂਜਾ ਰੂਪ ਹੈ। ਰੱਬ ਦੇ ਦਰਸ਼ਨ ਕਰਨ ਲਈ ਸਾਨੂੰ ਬਹੁਤ ਸਾਰੇ ਬਚਨਾਂ ਦੇ ਪਾਬੰਦ ਹੋ ਕੇ ਅਤੇ ਬਿਰਤੀ ਇਕਾਗਰ ਕਰਕੇ ਕਠਿਨ ਭਗਤੀਆਂ ਆਦਿ ਕਰਨੀਆਂ ਪੈਂਦੀਆਂ ਨੇ। ਰੱਬ ਵਰਗੀ ਮਾਂ ਤਾਂ ਸਾਡੇ ਕੋਲ ਹੈ। ਮਾਂ ਕਿਸੇ ਖੂੰਜੇ ਬੈਠੀ ਕੋਈ ਇਨਸਾਨ ਦੇ ਹੱਥ ਦੀ ਘੜੀ ਪੱਥਰ ਦੀ ਮੂਰਤ ਨਹੀਂ ਹੈ। ਮਾਂ ਜਗਤ ਜਨਨੀ ਪੂਜਣ ਯੋਗ ਰੱਬ ਵੱਲੋਂ ਭੇਜਿਆ ਫਰਿਸ਼ਤਾ ਹੈ। ਮਾਂ ਉਹ ਮੂਰਤ ਹੈ ਜਿਸ ਵਿੱਚੋਂ ਪਰਮਾਤਮਾ ਦਾ ਦਰਸ਼ਨ ਕੀਤਾ ਜਾ ਸਕਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸਭ ਤੀਰਥਾਂ ਤੋਂ ਵੱਡਾ ਤੀਰਥ ਮਾਂ ਦੀ ਸੇਵਾ ਹੈ। ਮਾਂ ਦੀਆਂ ਪਿਆਰ ਭਰੀਆਂ ਲੋਰੀਆਂ ਵਿੱਚੋਂ ਸਵਰਗ ਦਾ ਆਨੰਦ ਅਤੇ ਰੂਹ ਨੂੰ ਸਕੂਨ ਮਿਲਦਾ ਹੈ। ਮਾਂ ਹਰ ਪਲ ਆਪਣੇ ਬੱਚਿਆਂ ਲਈ ਸੁੱਖਾਂ ਮੰਗਦੀ ਹੈ ਤੇ ਤੀਰਥਾਂ ਤੇ ਜਾ ਕੇ ਅਰਦਾਸਾਂ ਕਰਦੀ ਰਹਿੰਦੀ ਹੈ। ਹੇ ਸੱਚੇ ਪਾਤਸ਼ਾਹ ਪਰਮਾਤਮਾ, ਮੇਰੇ ਬੱਚਿਆਂ ਦੀ ਜ਼ਿੰਦਗੀ ਵਿੱਚ ਕਦੇ ਦੁੱਖ ਤਕਲੀਫ ਨਾ ਆਵੇ, ਕੋਈ ਤੱਤੀ ਵਾ ਨਾ ਲੱਗੇ। ਮੇਰੀ ਉਮਰ ਵੀ ਮੇਰੇ ਬੱਚਿਆਂ ਨੂੰ ਲਾ ਦੇਈਂ, ਜੁਗੋ ਜੁਗ ਜਿਉਣ ਜਵਾਨੀਆਂ ਮਾਣਨ ਅਤੇ ਆਪਣੀ ਮਿਹਰ ਬਣਾਈ ਰੱਖੀਂ। ਹੋਰ ਸੌ ਸੌ ਸੁੱਖਾਂ ਦੁਆਵਾਂ ਮੰਗਦੀ ਕਦੇ ਨਹੀਂ ਥੱਕਦੀ। ਮਾਂ ਦੀ ਨਿੱਘੀ ਗੋਦ ਰੂਹ ਦੇ ਸੁੱਖਾਂ ਦਾ ਅਸਲੀ ਖਜ਼ਾਨਾ ਹੈ। ਮਾਂ ਆਪ ਭੁੱਖੀ ਰਹਿ ਲੈਂਦੀ ਹੈ, ਆਪਣੇ ਬੱਚਿਆਂ ਨੂੰ ਭੁੱਖਾ ਨਹੀਂ ਰੱਖਦੀ। ਮਾਂ ਬੱਚੇ ਨੂੰ ਨੌ ਮਹੀਨੇ ਗਰਭ ਵਿੱਚ ਪਾਲਦੀ ਹੈ, ਆਪਣੀ ਔਲਾਦ ਲਈ ਆਪਣੀ ਸੁੰਦਰਤਾ ਗਵਾਉਂਦੀ ਹੈ। ਜੇਕਰ ਦੇਖਿਆ ਜਾਵੇ ਇੰਨੀਆਂ ਤਕਲੀਫਾਂ, ਪੀੜਾਂ, ਦਰਦਾਂ ਨੂੰ ਸਹਾਰਦੀ ਹੋਈ ਮਾਂ ਜਦੋਂ ਬੱਚੇ ਦੇ ਜਨਮ ਉਪਰੰਤ ਬੱਚੇ ਦੀ ਪਹਿਲੀ ਕਿਲਕਾਰੀ ਦੇ ਵਿੱਚੋਂ ਮਾਂ ਸ਼ਬਦ ਬੋਲਿਆ ਮਹਿਸੂਸ ਕਰਦੀ ਹੈ ਅਤੇ ਬੱਚੇ ਦਾ ਮੱਥਾ ਚੁੰਮਦੀ ਹੋਈ ਇੰਨੀ ਜ਼ਿਆਦਾ ਖੁਸ਼ ਹੁੰਦੀ ਹੈ ਕਿ ਉਹ ਆਪਣੀਆਂ ਸਾਰੀਆਂ ਦਰਦਾਂ, ਪੀੜਾਂ ਇੱਕ ਝਟਕੇ ਵਿੱਚ ਭੁੱਲ ਜਾਂਦੀ ਹੈ। ਮਾਂ ਦਾ ਦਿਲ ਬਹੁਤ ਵਿਸ਼ਾਲ ਹੈ। ਉਹ ਆਪਣੇ ਬੱਚਿਆਂ ਦੀ ਵੱਡੀ ਤੋਂ ਵੱਡੀ ਗਲਤੀ ਵੀ ਬੜੀ ਆਸਾਨੀ ਨਾਲ ਮਾਫ ਕਰ ਦਿੰਦੀ ਹੈ। ਬੱਚਿਆਂ ਲਈ ਮਾਂ ਦੀ ਜ਼ੁਬਾਨ ਤੇ ਮਿਠਾਸ, ਹਿਰਦੇ ਵਿੱਚ ਮਮਤਾ, ਦਿਲ ਵਿੱਚ ਰਹਿਮ, ਪਿਆਰ, ਅੱਖਾਂ ਵਿੱਚ ਬੱਚਿਆਂ ਲਈ ਸਜੇ ਸੁਪਨੇ, ਅਣਗਿਣਤ ਦੁਆਵਾਂ, ਮਨ ਵਿੱਚ ਲੋਕਾਂ ਦੀਆਂ ਮਾੜੀਆਂ ਨਜ਼ਰਾਂ ਦਾ ਡਰ, ਇੱਕ ਅਨੋਖੀ ਜਿਹੀ ਬੇਚੈਨੀ, ਤੜਫ, ਫਿਕਰ ਹਮੇਸ਼ਾ ਬਣੇ ਰਹਿੰਦੇ ਨੇ। ਔਲਾਦ ਭਾਵੇਂ ਸੁੱਖ ਨਾ ਦੇਵੇ, ਪਰ ਮਾਂ ਫੇਰ ਵੀ ਆਪਣੇ ਬੱਚਿਆਂ ਨੂੰ ਬਦਅਸੀਸਾਂ ਨਹੀਂ ਦਿੰਦੀ। ਮਾਂ ਦੇ ਪਿਆਰ ਮਮਤਾ ਵਿੱਚ ਕਦੇ ਕੋਈ ਫਰਕ ਨਹੀਂ ਆਉਂਦਾ। ਉਹਦੇ ਹਿਰਦੇ ਵਿੱਚੋਂ ਹਮੇਸ਼ਾ ਅਸੀਸਾਂ ਹੀ ਨਿਕਲਦੀਆਂ ਨੇ। ਜੇਕਰ ਮਾਂ ਨੂੰ ਆਪਣੇ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਨ ਲਈ ਕਠਿਨ ਔਕੜਾਂ ਦਾ ਵੀ ਸਾਹਮਣਾ ਕਰਨਾ ਪਵੇ ਤਾਂ ਮਾਂ ਪਿੱਛੇ ਨਹੀਂ ਹਟਦੀ, ਕਿਉਂਕਿ ਉਸ ਲਈ ਸਭ ਤੋਂ ਵੱਡੀ ਖੁਸ਼ੀ ਉਸ ਦੇ ਬੱਚਿਆਂ ਦੀ ਖੁਸ਼ੀ ਹੈ। ਇਸ ਜਹਾਨ ਵਿੱਚ ਇੱਕ ਮਾਂ ਦਾ ਹੀ ਰਿਸ਼ਤਾ ਹੈ ਜੋ ਸੱਚਾ ਸੁੱਚਾ ਤੇ ਪਵਿੱਤਰ ਮੰਨਿਆ ਜਾਂਦਾ ਹੈ। ਇਹ ਬਿਲਕੁਲ ਸੱਚ ਹੈ ਕਿ ਮੁਫਤ ਵਿੱਚ ਸਿਰਫ ਮਾਂ ਦਾ ਹੀ ਪਿਆਰ ਮਿਲਦਾ ਹੈ, ਬਾਕੀ ਸਭ ਰਿਸ਼ਤਿਆਂ ਲਈ ਸਾਨੂੰ ਕੋਈ ਨਾ ਕੋਈ ਕੀਮਤ ਚੁਕਾਉਣੀ ਪੈਂਦੀ ਹੈ। ਸਭ ਰਿਸ਼ਤੇ ਗਰਜਾਂ ਦੇ ਨੇ, ਇੱਕ ਮਾਂ ਦਾ ਰਿਸ਼ਤਾ ਹੀ ਬੇਗਰਜ ਹੈ। ਮਾਂ ਦੇ ਪਿਆਰ ਮਮਤਾ ਦੇ ਅੱਗੇ ਤਾਂ ਸਵਰਗਾਂ ਦੇ ਸੁੱਖ ਵੀ ਫਿੱਕੇ ਪੈ ਜਾਂਦੇ ਨੇ। ਮਾਂ ਦੇ ਪਵਿੱਤਰ ਚਰਨਾਂ ਵਿੱਚ ਜੰਨਤ ਦਾ ਪ੍ਰਵੇਸ਼ ਦਰਵਾਜ਼ਾ ਹੈ। ਜਿਵੇਂ ਮਾਂ ਆਪਣੇ ਬੱਚਿਆਂ ਨੂੰ ਇੰਨੇ ਲਾਡਾਂ ਚਾਵਾਂ ਨਾਲ ਪਾਲਦੀ ਪਲੋਸਦੀ ਤੇ ਗਿੱਠ ਗਿੱਠ ਮਿਣ ਕੇ ਜਵਾਨ ਕਰਦੀ ਹੈ, ਸਾਨੂੰ ਵੀ ਆਪਣੀ ਮਾਂ ਦਾ ਪਿਆਰ ਸਤਿਕਾਰ ਕਰਨਾ ਚਾਹੀਦਾ ਹੈ। ਜਿਵੇਂ ਸਿਆਣਿਆਂ ਨੇ ਕਿਹਾ ਕਿ ਜਦੋਂ ਮਾਂ ਮਰ ਜਾਂਦੀ ਹੈ ਤਾਂ ਅਸੀਸਾਂ ਯਾਨੀ ਦੁਆਵਾਂ ਵੀ ਮਰ ਜਾਂਦੀਆਂ ਨੇ। ਸਭ ਦੌਲਤਾਂ ਸ਼ੌਹਰਤਾਂ ਮਿਲ ਜਾਂਦੀਆਂ ਨੇ, ਪਰ ਮਾਂ ਤੇ ਮਾਂ ਦੀ ਅਸੀਸ ਕਿਤੋਂ ਨਹੀਂ ਮਿਲਦੀ। ਦੇਖੋ, ਜਦੋਂ ਆਪਾਂ ਕਿਸੇ ਦਰਦ ਤਕਲੀਫ ਵਿੱਚ ਹੁੰਦੇ ਹਾਂ ਤਾਂ ਸਾਡੀ ਰੂਹ ਦੀ ਆਵਾਜ਼ ਮੂੰਹ ਵਿੱਚੋਂ ਦੋ ਹੀ ਸ਼ਬਦ ਨਿਕਲਦੇ ਨੇ, ਹਾਏ ਰੱਬਾ ਜਾਂ ਹਾਏ ਮਾਂ। ਲੋਕੋ, ਜੇ ਰੱਬ ਪਾਉਣਾ ਹੈ ਤਾਂ ਆਪਣੀ ਰੱਬ ਵਰਗੀ ਮਾਂ ਦੀ ਸੇਵਾ ਕਰ ਲਓ। ਆਪਾਂ ਉਸ ਮਾਂ ਦੀ ਅੰਸ਼ ਹਾਂ ਜਿਸ ਨੇ ਜੰਮੇ ਪੀਰ ਪੈਗੰਬਰ, ਰਿਸ਼ੀ ਮੁਨੀ, ਅਵਤਾਰ ਆਦਿ। ਉਸ ਜਗਤ ਜਨਨੀ ਰੱਬ ਵਰਗੀ ਮਾਂ ਦੇ ਪਵਿੱਤਰ ਚਰਨਾਂ ਵਿੱਚ ਸੀਸ ਨਿਵਾ ਕੇ ਢਿੱਲੋਂ ਨਮਸਕਾਰ ਕਰਾਂ ਲੱਖ ਲੱਖ ਵਾਰ। ਸੱਚ ਕਿਹਾ ਕਵੀਆਂ ਸ਼ਾਇਰਾਂ ਨੇ, ਮਾਂ ਵਰਗਾ ਮੀਤ ਨਾ ਕੋਈ, ਮਾਂ ਦੀ ਅਸੀਸ ਵਰਗੀ ਅਸੀਸ ਨਾ ਕੋਈ। ਧੰਨਵਾਦ।